ਤੂੰ ਝੜ ਜਾਣਾ ਬੰਦਿਆ, ਪੱਤਾ ਸੁੱਕੀ ਟਾਹਣੀ ਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਜੇ ਉਹ ਰੋਟੀ ਦੇ ਸਕਦਾ ਏ, ਹੱਥਾਂ ਚੋਂ ਵੀ ਖੋਹ ਸਕਦਾ ਏ। ਜੋ ਤੂੰ ਕਦੀ ਸੋਚਿਆ ਵੀ ਨਹੀਂ, ਉਹ ਵੀ ਉਹ ਤੋਂ ਹੋ ਸਕਦਾ ਏ। ਤੇਰੇ ਹੱਥ ਨੀ ਦੌਲਤ ਆਉਣੀ, ਹੱਥ ਨੀ ਦੌਲਤ ਆਉਣੀ, ਕਰਦਾ ਮਾਣ ਨਿਮਾਣੀ ਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਚੜ੍ਹਦੇ ਦਿਨ ਨੂੰ ਕਰੇ ਸਲਾਮਾਂ, ਢਲਦੇ ਦਾ ਵੀ ਸ਼ੁਕਰ ਮਨਾ ਲਾ। ਰੱਬ ਦਰਬਾਰੇ ਉੱਚਾ ਹੀ ਰਹਿਣਾ, ਦਿਲ ਵਿੱਚ ਉਹਦਾ ਰੱਖ ਲੈ ਪਾਲਾ। ਛਪਾਰ ਵਾਲਿਆ ਲੇਖਕ, ਛਪਾਰ ਵਾਲਿਆ ਲੇਖਕ ਉਹੀ ਅਸਲ ਕਹਾਣੀ ਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। Thank you.